ਪਿਛਲੇ vlog ਵਿੱਚ ਤੁਸੀਂ ਦੇਖਿਆ ਗੋਬਿੰਦ ਘਾਟ ਤੋਂ ਗੋਬਿੰਦ ਧਾਮ ਤੱਕ ਦਾ 9 ਕਿਲੋਮੀਟਰ ਦਾ ਪੈਦਲ ਸਫ਼ਰ, ਤੇ ਇਸ vlog ਵਿੱਚ ਤੁਹਾਨੂੰ ਦਰਸ਼ਨ ਕਰਵਾਵਾਂਗੇ ਗੁਰਦੁਆਰਾ ਗੋਬਿੰਦ ਧਾਮ ਸਾਹਿਬ ਦੇ। ਤੇ ਗੋਬਿੰਦ ਧਾਮ ਸਾਹਿਬ ਦੇ ਨਾਲ GD market ਹੈ, ਤੇ ਇਹ ਤੁਹਾਨੂੰ ਦਿਖਾਵਾਂਗੇ ਕਿ ਇੱਥੇ ਕੀ ਰੇਟ ਹੈ, ਕਿੰਨੀਆਂ ਮਹਿੰਗੀਆਂ ਚੀਜ਼ਾਂ ਇੱਥੇ ਹੈ ਨੇ। ਸੋ ਮਾਰਕੀਟ ਐਕਸਪਲੋਰ ਕਰਦੇ ਹਾਂ ਤੇ ਉਸ ਤੋਂ ਬਾਅਦ ਦਰਸ਼ਨ ਕਰਾਂਗੇ ਗੋਬਿੰਦ ਧਾਮ ਗੁਰਦੁਆਰਾ ਸਾਹਿਬ ਦੇ। ਇਸ ਸਾਈਡ ਤੋਂ ਆਏ ਸੀਗੇ ਤੇ ਪਿੱਛੇ ਹੋਟਲ ਵਗੈਰਾ ਸ਼ੁਰੂ ਹੋ ਜਾਂਦੇ ਨੇ, ਤੇ ਰੈਸਟੋਰੈਂਟ ਤੇ ਹੋਟਲ ਵਗੈਰਾ ਇੱਥੋਂ ਹੀ ਸ਼ੁਰੂ ਹੋ ਜਾਂਦੇ ਨੇ। ਤੇ ਜਿਹੜਾ ਰੂਮ ਦਾ ਕਿਰਾਇਆ ਮੇ ਵੀ 2500 3000 ਤੋਂ ਸਟਾਰਟਿੰਗ ਹੈ। ਤੇ ਇਹ ਰੌਣਕ ਹੈ ਵੀ ਬਾਜ਼ਾਰ ਦੀ, ਇਹ ਸਟਾਰਟਿੰਗ ਪੁਆਇੰਟ ਹੈ ਜਦੋਂ ਆਪਾਂ ਗੋਬਿੰਦ ਘਾਟ ਤੋਂ ਆਉਂਦੇ ਹਾਂ। ਜਿਵੇਂ ਜਿਵੇਂ ਅੱਗੇ ਜਾਵਾਂਗੇ ਅੱਗੇ ਰੌਣਕ ਵੱਧਦੀ ਜਾਏਗੀ, ਸੰਗਤ ਅੱਗੇ ਜ਼ਿਆਦਾ ਹੈ। ਇਹ ਕਾਫੀ ਗੋਬਿੰਦ ਧਾਮ ਤੋਂ ਸਾਈਡ 'ਤੇ ਪੈ ਗਿਆ ਹੋਟਲ ਤੇ ਰੂਮ ਵਗੈਰਾ। ਇੱਥੇ ਵੀ ਬ੍ਰੈਡ, ਸਮੋਸੇ, ਪਕੌੜੇ ਔਰ ਸਾਰਾ ਕੁਛ ਹੀ ਮਿਲ ਜਾਂਦਾ ਇੱਥੇ, ਬਟ ਇੱਥੇ ਰੇਟ ਬਹੁਤ ਮਹਿੰਗੇ ਨੇ। ਇਹ ਬਾਈ ਮਸਾਜ ਵਾਲੇ ਵੀ ਇੱਥੇ ਮਿਲ ਜਾਂਦੇ ਆ, ਤੇ 10 ਮਿੰਟ ਦੇ 100 ਰੁਪਏ ਲੈਂਦੇ ਆ, ਤੇ ਬਾਕੀ ਸਾਰਿਆਂ ਦਾ ਅਲੱਗ-ਅਲੱਗ ਰੇਟ ਹੈ। ਕੱਪੜਿਆਂ ਵਾਲੀ ਵੀ ਸ਼ੋਪਸ ਹੈ ਨੇ, ਤੇ ਇੱਥੇ ਕਈਆਂ ਦੇ ਘਰ ਵੀ ਨੇ ਜਿਨ੍ਹਾਂ ਦੀ ਦੁਕਾਨਾਂ ਨੇ ਇੱਥੇ। ਇਹ ਦੁਕਾਨਾਂ ਆ ਗਈਆਂ, ਰੈਸਟੋਰੈਂਟ, ਢਾਬੇ ਵਗੈਰਾ। ਮੋਸਟਲੀ ਜਿਹੜੀ ਬੈਕ ਸਾਈਡ ਉਹਦੇ ਰੈਸਟੋਰੈਂਟ ਨੇ, ਤੇ ਅੱਗੇ ਵੀ ਗੈਸਟ ਹਾਊਸ ਵਗੈਰਾ ਹੋ ਗਏ, ਰੂਮਸ ਵਗੈਰਾ, ਹੋਰ ਕੱਪੜਿਆਂ ਦਾ ਸਮਾਨ, ਕਰਿਆਨੇ ਦਾ ਸਮਾਨ, ਖਾਣ ਪੀਣ ਦਾ ਸਮਾਨ, ਇਹ ਜੈਕਟਾਂ ਜੁਕਟਾਂ ਇੱਥੇ। ਤੇ ਜਿਹੜਾ ਇੱਥੋਂ ਦਾ ਰੇਟ ਹੋਏਗਾ ਉਹ ਬਹੁਤ ਜ਼ਿਆਦਾ ਮਹਿੰਗਾ ਹੋਏਗਾ ਖਾਣ ਪੀਣ ਦੀ ਜਿਹੜੀਆਂ ਚੀਜ਼ਾਂ ਨੇ, ਕਿਉਂਕਿ ਜਦੋਂ ਉਹ ਉੱਪਰ ਲੈ ਕੇ ਆਉਂਦੇ ਨੇ ਤਾਂ ਉਹਨਾਂ ਨੂੰ ਲਿਆਉਣ ਵਿੱਚ ਵੀ ਕਾਫੀ ਕੋਸਟਲੀ ਪੈਂਦਾ, ਤਾਂ ਫਿਰ ਉਹ ਥੋੜ੍ਹਾ ਬਹੁਤਾ ਮੁਨਾਫਾ ਤਾਂ ਉਹ ਵੀ ਕਰਨਗੇ। ਇੱਧਰ ਮੈਡੀਸਿਨ ਦੀ ਵੀ ਦੁਕਾਨ ਆ ਗਈ ਵੀ। ਇੱਧਰ ਸਾਰੀ ਮਾਰਕੀਟ ਹੈ ਤੇ ਰੂਮਸ ਵਗੈਰਾ ਮਿਲ ਜਾਂਦੇ ਆ। 1500 ਤੋਂ 2000 ਤੱਕ ਦਾ ਰੂਮ ਵਗੈਰਾ ਇੱਥੇ ਸਟਾਰਟ ਹੈਗੇ ਨੇ। ਤੇ ਵੈਜ ਮੋਮੋਸ, ਮਸਾਲਾ ਡੋਸਾ ਵੀ, ਇੰਨੀ ਉਚਾਈ 'ਤੇ ਮੋਮੋਸ, ਕਿਆ ਬਾਤ ਹੈ ਵੀ। ਤੇ ਅੱਗੇ ਜਲੇਬੀਆਂ ਵੀ ਹੈਗੀਆਂ, ਰਸਗੁੱਲੇ ਵੀ ਹੈ ਨੇ, ਤੇ ਸ਼ੋਪਸ ਵਗੈਰਾ ਇੱਧਰ ਸਾਰੀਆਂ। ਹੋਟਲ ਦਾ ਕਿਰਾਇਆ 1500, 2000, 2500 ਐਵੇਂ ਹੈ, ਬਾਕੀ ਬਾਰਗਿੰਗ 'ਤੇ ਡਿਪੈਂਡ ਕਰਦਾ ਬੰਦੇ ਦੇ ਵੀ ਕਿੰਨਾ ਘੱਟ ਰੇਟ ਕਰਵਾ ਸਕਦਾ ਹੈ। ਇੱਧਰ ਇੱਕ ਮੈਡੀਸਿਨ ਦੀ ਹੋਰ ਦੁਕਾਨ ਆ ਗਈ, ਤੇ ਇੱਥੇ ਆਕਸੀਜਨ ਦਾ ਸਿਲੰਡਰ ਵੀ ਦਿੰਦੇ ਨੇ ਕਿਰਾਏ 'ਤੇ, ਮਤਲਬ ਕਿ ਥੋੜ੍ਹਾ ਬਹੁਤਾ ਐਡਵਾਂਸ ਲੈਂਦੇ ਨੇ, ਉਸ ਤੋਂ ਬਾਅਦ ਸਿਲੰਡਰ ਦੇ ਦਿੰਦੇ ਨੇ, ਤੇ ਜਿੰਨਾ ਯੂਜ਼ ਹੋਇਆ, ਜੇ ਨਾ ਯੂਜ਼ ਹੋਇਆ ਨਾ ਤਾਂ ਫਿਰ ਉਹ ਰਿਫੰਡ ਕਰ ਦਿੰਦੇ ਨੇ ਪੈਸੇ ਵੀ। ਇਹ ਮਾਰਕੀਟ ਆ ਸਾਰੀ, ਤੇ ਮਾਲਿਸ਼ ਵਾਲੇ ਵੀ ਮਿਲ ਜਾਣਗੇ। ਤੇ ਇੱਧਰ ਆ ਗਿਆ ਗੁਰਦੁਆਰਾ ਸਾਹਿਬ, ਗੁਰਦੁਆਰਾ ਸ਼੍ਰੀ hemkunt sahib ਗੋਬਿੰਦ ਧਾਮ। ਇਹ ਰਾਤ ਦਾ ਦ੍ਰਿਸ਼ ਹੈ, ਇਸ ਟਾਈਮ ਟਾਈਮ ਕਰੀਬਨ 9 ਵੱਜ ਗਏ।
ਤੇ ਇੱਧਰ ਬਾਈ ਜਲੇਬੀਆਂ ਕੱਢ ਰਿਹਾ ਤੇ ਜਿਹੜਾ ਦੁੱਧ ਹੈ ਉਹ 60 ਰੁਪਏ ਕਿਲੋ ਤੇ ਗੁਲਾਬ ਜਾਮੁਨ 50 ਰੁਪਏ ਦੇ 2 ਪੀਸ, ਜਲੇਬੀ 40 ਰੁਪਏ ਦੀ 100 ਗ੍ਰਾਮ ਤੇ ਪਕੌੜੇ ਵੀ 40 ਦੇ 100 ਗ੍ਰਾਮ। ਇੰਨਾ ਕੋਸਟਲੀ ਸਮਾਨ ਵਾ। ਬ੍ਰੈਡ ਪਕੌੜਾ 30 ਰੁਪਏ ਦਾ ਇੱਕ ਪੀਸ, ਸਮੋਸਾ 30 ਦਾ ਇੱਕ ਪੀਸ। ਜੇ ਜਲੇਬੀ 40 ਰੁਪਏ ਦੀ 100 ਗ੍ਰਾਮ ਹੈ, ਮਤਲਬ ਕਿ 400 ਰੁਪਏ ਕਿਲੋ ਜਲੇਬੀ ਹੋ ਗਈ ਉੱਪਰ। ਬਾਕੀ ਇਹ ਸਾਰੇ ਹੋਟਲ ਹੈ ਤੇ ਇੱਥੋਂ ਹੀ ਰਸਤਾ ਗੋਬਿੰਦ ਧਾਮ ਤੋਂ hemkunt sahib ਨੂੰ ਜਿਹੜਾ ਆਪਾਂ ਟਰੈਕ ਕਰਨਾ 6 ਕਿਲੋਮੀਟਰ ਚੜ੍ਹਾਈ ਹੈ, ਉਹ ਇਸੇ ਸਾਈਡ ਤੋਂ ਹੀ ਸ਼ੁਰੂ ਹੋਏਗੀ ਅੱਗੇ। ਤੇ ਜਿਹੜੀ ਇਹ ਚੜ੍ਹਾਈ ਹੈ ਬਹੁਤ ਔਖੀ ਹੈ। ਬਾਕੀ ਸਾਰੇ ਅੱਗੇ ਹੋਟਲ ਹੋਟਲ ਹੈ। ਕਾਫੀ ਸੰਗਤ ਇਸ ਟਾਈਮ ਵਾਪਸ ਵੀ ਆ ਰਹੀ ਹੈ ਤੇ ਕਾਫੀ ਟਾਈਮ ਹੋ ਗਿਆ। ਤੇ ਇੱਦਾਂ ਵੀ ਸਾਰੇ ਅੱਗੇ ਹੋਟਲ ਹੈ। ਇਹ ਸਾਰੀ ਮਾਰਕੀਟ ਹੈ ਗੋਬਿੰਦ ਧਾਮ ਦੀ ਤੇ ਇਸ ਸਾਈਡ ਗੁਰਦੁਆਰਾ ਸਾਹਿਬ ਹੈ ਤੇ ਗੁਰਦੁਆਰਾ ਸਾਹਿਬ ਦੇ ਅੰਦਰ ਚੱਲਦੇ ਹਾਂ, ਦਰਸ਼ਨ ਕਰਾਉਣੇ ਨੂੰ ਗੁਰਦੁਆਰਾ ਸਾਹਿਬ ਦੇ। ਤੇ ਰਹਿਣ ਰੂਹਣ ਦਾ ਕੀ ਪ੍ਰਬੰਧ ਹੈ, ਲੰਗਰ ਦਾ ਪ੍ਰਬੰਧ ਸਭ ਕੁਛ ਇੱਥੇ ਹੈਗਾ ਤੇ ਹੋਲ ਵਗੈਰਾ, ਕਮਰੇ ਵਗੈਰਾ ਗੁਰਦੁਆਰੇ ਸਾਹਿਬ ਦੇ ਵੀ ਹੈਗੇ ਨੇ ਆਪਣੇ। ਮੇਰੇ ਖਿਆਲ ਜਿੰਨੇ ਹੈਲੀਕਾਪਟਰ ਤੋਂ ਬੁੱਕ ਕਰਨੀ ਰਾਈਡ, ਉਹ ਇੱਥੇ ਆਨਲਾਈਨ ਵੈਬਸਾਈਟ 'ਤੇ ਕੰਟੈਕਟ ਨੰਬਰ ਹੈਗਾ heliyatra.irc.com.in। ਤੇ ਗੁਰਦੁਆਰਾ ਸਾਹਿਬ ਦੇ ਹੁਣ ਅੰਦਰ ਚੱਲਦੇ ਹਾਂ ਤੇ ਇੱਕ ਵਾਰ ਹੋਰ ਦੇਖ ਲਓ ਇਹ ਵੈਬਸਾਈਟ, ਹੈਲੀਕਾਪਟਰ ਆਨਲਾਈਨ ਬੁਕਿੰਗ ਤੇ ਨੰਬਰ ਦੀ ਸਕਰੀਨਸ਼ੋਟ ਲੈ ਲਓ ਜੀ ਤੁਸੀਂ। ਤੇ ਹੁਣ ਆ ਗਏ ਗੁਰਦੁਆਰਾ ਸਾਹਿਬ ਦੇ ਅੰਦਰ। ਗੁਰਦੁਆਰਾ ਸਾਹਿਬ ਕਾਫੀ ਵਧੀਆ ਸਜਾਇਆ ਹੋਇਆ ਹੈ। ਜਦੋਂ ਗੁਰੂ ਸਾਹਿਬ ਦੇ ਐਂਟਰ ਕਰਦੇ ਅੰਦਰ ਤੇ ਇਸੇ ਸਾਈਡ ਹੀ ਦਰਬਾਰ ਸਾਹਿਬ ਹੈ ਤੇ ਇਸ ਸਾਈਡ ਹੈਗਾ ਦਰਬਾਰ ਸਾਹਿਬ ਗੋਬਿੰਦ ਧਾਮ। ਤੇ ਦੇਖੋ ਕਿੰਨਾ ਵਧੀਆ ਸਜਾਇਆ ਹੋਇਆ, ਕਿੰਨੀ ਵਧੀਆ ਡੈਕੋਰੇਸ਼ਨ ਕੀਤੀ ਹੋਈ ਹੈ। ਰਾਤ ਦਾ ਟਾਈਮ ਹੋ ਗਿਆ, 9 ਵੱਜ ਗਏ ਤੇ ਤਕਰੀਬਨ 15-20 ਮਿੰਟ ਹੋ ਗਏ। ਦਰਬਾਰ ਸਾਹਿਬ ਇਸ ਟਾਈਮ ਬੰਦ ਕਰ ਦਿੰਦੇ ਆ ਤੇ ਸਵੇਰੇ 4 ਤੋਂ 5 ਵਜੇ ਦਰਬਾਰ ਸਾਹਿਬ ਓਪਨ ਹੁੰਦਾ। ਤੇ ਇੱਧਰ ਜੋੜੇ ਘਰ ਆ ਗਏ ਤੇ ਇਸ ਸਾਈਡ ਹੈਗਾ ਲੰਗਰ ਹੋਲ ਤੇ ਇਸ ਸਾਈਡ ਗਰਮ ਪਾਣੀ ਵੀ ਦੀ ਸੇਵਾ ਵੀ ਹੁੰਦੀ ਹੈ ਤੇ ਚਾਹ ਦਾ ਲੰਗਰ ਤੇ 24 ਘੰਟੇ ਹੀ ਚੱਲਦਾ ਰਹਿੰਦਾ। ਤੇ ਸਾਹਮਣੇ ਲੰਗਰ ਹੋਲ ਹੈ, ਲੰਗਰ ਹੋਲ ਹੈ। ਬਾਕੀ ਸਾਰੇ ਉੱਪਰ ਰੂਮਸ ਵਗੈਰਾ ਤੇ ਹੋਲ ਵਗੈਰਾ ਇੱਧਰ ਹੈ ਨੇ। ਤੇ ਇਸ ਸਾਈਡ ਤਾਂ ਦਰਬਾਰ ਸਾਹਿਬ ਹੈ। ਸਵੇਰੇ ਖੁੱਲ੍ਹੇਗਾ, 4-5 ਵਜੇ ਦਰਬਾਰ ਸਾਹਿਬ ਦੇ ਗੇਟ ਓਪਨ ਹੁੰਦੇ ਆ। ਤੇ ਇਸ ਸਾਈਡ ਵੀ ਰੂਮਸ ਵਗੈਰਾ ਨੇ। ਤੇ ਜਿਹੜਾ ਤੁਸੀਂ ਇਹ ਦਰਖਤ ਦੇਖ ਰਹੇ ਹੋ ਤੇ ਜਿਨ੍ਹਾਂ ਨੇ ਇਸ ਸਥਾਨ ਦੀ ਖੋਜ ਕੀਤੀ ਸੀ, ਬਾਬਾ ਮੋਦਨ ਸਿੰਘ ਬੰਗਾਲ ਸੈਂਪਲ ਦੇ ਹਵਲਦਾਰ ਸੀ ਤੇ ਉਹਨਾਂ ਨੇ ਗੋਬਿੰਦ ਘਾਟ ਵਿਖੇ ਵਿਸ਼ਰਾਮ ਕੀਤਾ ਸੀ ਤੇ ਜਦੋਂ ਉੱਥੇ ਡੇਰਾ ਲਗਾਇਆ ਸੀਗਾ ਤੇ ਉਸ ਤੋਂ ਬਾਅਦ ਇਹ ਸਥਾਨ ਪ੍ਰਗਟ ਕੀਤਾ ਸੀਗਾ। ਤੇ ਜਦੋਂ ਬਾਬਾ ਮੋਦਨ ਸਿੰਘ ਇੱਥੇ ਰਹਿੰਦੇ ਸੀ ਨਾ, ਤੇ ਇਸੇ ਦਰਖਤ ਵਿੱਚ ਹੀ ਸੋਇਆ ਕਰਦੇ ਸੀਗੇ, ਕਿਉਂਕਿ ਉਸ ਟਾਈਮ ਕੋਈ ਇੰਨਾ ਪ੍ਰਬੰਧ ਤਾਂ ਹੈ ਨਹੀਂ ਸੀ, ਇੰਨਾ ਡਿਵੈਲਪਮੈਂਟ ਹੈ ਨਹੀਂ ਸੀ, ਤਾਂ ਇਸੇ ਜਗ੍ਹਾ 'ਤੇ ਰਹਿੰਦੇ ਸੀ ਤੇ ਉੱਪਰ ਸੇਵਾ ਕਰਨ ਸ਼੍ਰੀ hemkunt sahib ਦੀ ਜਾਂਦੇ ਸੀ। ਤੇ ਬਾਕੀ ਦੇਖੋ ਜੀ ਗੁਰੂ ਗੋਬਿੰਦ ਧਾਮ ਦਾ, ਤੇ ਉਸੇ ਰੁੱਖ 'ਚ ਬਾਬਾ ਮੋਦਨ ਸਿੰਘ ਜੀ ਸੋਇਆ ਕਰਦੇ ਸੀ ਤੇ ਬਾਬਾ ਮੋਦਨ ਸਿੰਘ ਜੀ ਨੇ ਇਸ ਸਥਾਨ ਦੀ ਖੋਜ ਕੀਤੀ ਸੀ। ਤੇ ਇਸ ਸਾਈਡ ਆ ਗਿਆ ਜੋੜਾ ਘਰ ਤੇ ਲੰਗਰ ਹੋਲ ਇਸ ਸਾਈਡ ਹੈ। ਜੋੜਾ ਘਰ ਦਾ ਖੁੱਲ੍ਹਣ ਦਾ ਟਾਈਮ ਸਵੇਰੇ 4 ਤੋਂ ਰਾਤੀ 10 ਵਜੇ ਤੱਕ ਹੈ ਤੇ ਗਠੜੀ ਘਰ ਦਾ ਵੀ ਇਹੀ ਟਾਈਮ ਹੈ ਸੇਮ। ਤੇ ਬਾਕੀ ਦਰਬਾਰ ਸਾਹਿਬ ਦੇ ਬੈਕ ਸਾਈਡ ਆ ਗਏ ਤੇ ਇੱਧਰ ਵੀ ਕਈ ਹੋਲ ਹੈ ਨੇ, ਮੋਸਟਲੀ ਤਾਂ ਹੋਲ ਹੈ, ਰੂਮ ਤਾਂ ਘੱਟ ਹੀ ਨੇ। ਕਾਫੀ ਸੰਗਤ ਤਾਂ ਬਾਹਰ ਹੀ ਸੌਂ ਗਈ ਜਿਨ੍ਹਾਂ ਨੂੰ ਰੂਮਸ ਜਾਂ ਹੋਲ ਵਗੈਰਾ ਨਹੀਂ ਮਿਲਦੇ। ਤੇ ਇਹ ਦੇਖੋ ਗੋਬਿੰਦ ਧਾਮ ਰਾਤ ਦਾ ਦ੍ਰਿਸ਼, ਤੇ ਕਾਫੀ ਉੱਪਰ ਵੀ ਰੂਮ ਹੈ ਨੇ। ਤੇ ਇੱਧਰ ਗਠੜੀ ਘਰ ਹੈ ਤੇ ਇੱਥੋਂ ਕਮਰੇ ਵਗੈਰਾ ਮਿਲ ਜਾਂਦੇ ਨੇ। ਤੇ ਹੁਣ ਤਾਂ ਬੰਦ ਹੋ ਗਿਆ, ਇਹਨਾਂ ਦੀ ਟਾਈਮਿੰਗ 11 ਵਜੇ ਤੋਂ ਰਾਤ 9 ਵਜੇ ਤੱਕ ਹੈ। ਤੇ ਨਾਲ ਹੀ ਡਿਸਪੈਂਸਰੀ ਹੈ। ਤੇ ਜਿਹੜਾ ਸਾਨੂੰ ਰੂਮ ਮਿਲਿਆ ਉਹ ਲੰਗਰ ਹੋਲ ਦੇ ਨਾਲ ਮਿਲਿਆ, ਬਾਬਾ ਮੋਦਨ ਸਿੰਘ ਹੋਲ, ਬਾਬਾ ਮੋਦਨ ਸਿੰਘ ਹਾਲ। ਤੇ ਤੁਹਾਨੂੰ ਦਿਖਾਉਂਦੇ ਹਾਂ ਹੋਲ, ਇਹਦੇ ਲੰਗਰ ਹਾਲ ਦੇ ਬਾਹਰ। ਇਹ ਹੈ ਜੀ ਬਾਬਾ ਮੋਦਨ ਸਿੰਘ ਹੋਲ ਤੇ ਸਾਨੂੰ ਇਹ ਅਲੋਟ ਹੋਇਆ। ਤੇ ਇਹ ਹੈ ਜੀ ਬਾਬਾ ਮੋਦਨ ਸਿੰਘ ਹਾਲ, ਤੇ ਇੱਕ ਨੀਚੇ ਇੱਕ ਉੱਪਰ, ਤੇ ਇੱਧਰ ਸੰਗਤਾਂ ਵਗੈਰਾ ਸੁੱਤੀਆਂ ਨੇ। ਤੇ ਸਾਨੂੰ ਜਿਹੜਾ ਹੋਲ ਹੈ ਉੱਪਰ ਅਲਾਊਡ ਹੋਇਆ। ਦੇਖੋ ਵੀ ਇੱਥੇ ਤੋਂ ਉੱਪਰ ਜਾਣ ਦਾ ਰਸਤਾ ਵੀ ਹਨੇਰਾ ਕੀਤਾ ਹੋਇਆ, ਲਾਈਟਾਂ ਵਗੈਰਾ ਚਲਾਈਆਂ ਨਹੀਂ।